ਹੈਲੋ ਫੈਮਿਲੀ, ਸਤਿ ਸ਼੍ਰੀ ਅਕਾਲ। Welcome ਹੈ ਤੁਹਾਡਾ ਮੇਰੇ ਨਿਊ ਬਲੌਗ 'ਚ। ਉਮੀਦ ਕਰਦੀ ਹਾਂ ਸਾਰੇ ਜਣੇ ਵਧੀਆ ਹੋਵੋਗੇ, ਘੈਂਟ ਹੋਵੋਗੇ। ਤੇ ਇੱਥੇ ਮਾਰਨਿੰਗ ਦਾ ਟਾਈਮ ਸੀਗਾ, ਮਤਲਬ 7 ਕੁ ਵੱਜ ਗਏ ਸੀਗੇ। ਤੇ ਇੱਥੇ ਮੀਤ ਚਲਾ ਗਿਆ ਸੀ, ਬੇਟਾ ਚਲਾ ਗਿਆ ਸੀ ਸਕੂਲ, ਤੇ ਸ਼ੁਭਨੀਤ ਰੈਡੀ ਹੋ ਰਹੀ ਸੀ ਤੇ ਕਬੀਰ ਵੀ ਜਲਦੀ ਉੱਠ ਗਿਆ ਸੀਗਾ ਤੇ ਮੈਂ ਕਬੀਰ ਨੂੰ ਇੱਥੇ ਖਿਡਾ ਰਹੀ ਸੀਗੀ ਤੇ ਸ਼ੁਭਨੀਤ ਦਾ ਪਾਪਾ ਨੇ ਸਿਰ ਸੁਰ ਕਰਨਾ ਸੀਗਾ। ਤੇ ਬਾਕੀ ਆਪਾਂ ਇੱਥੇ ਲੱਗ ਗਏ ਸੀ ਮਿੱਡੀਆਂ ਕਰਨ, ਕਿਉਂਕਿ ਹੇਅਰ ਛੋਟੇ ਨੇ ਨਾ ਵਾਲ, ਤਾਂ ਇਸ ਕਰਕੇ ਮੈਂ ਮਿੱਡੀਆਂ ਗੁੰਦਣ ਲੱਗ ਗਈ ਸੀ ਸ਼ੁਭਨੀਤ ਦੀਆਂ, ਤਾਂ ਕਿ ਵਾਲ ਖਿੰਡਣ ਨਾ ਸਕੂਲ ਦੇ ਵਿੱਚ ਨਾ। ਤੇ ਗਰਮੀ ਬਹੁਤ ਜ਼ਿਆਦਾ ਸੀ, ਧੁੱਪ ਬਹੁਤ ਤਿੱਖੀ ਪੈ ਰਹੀ ਸੀ ਸਵੇਰੇ ਸਵੇਰੇ ਹੀ, ਬਸ ਇੰਨੀ ਜ਼ਿਆਦਾ ਗਰਮੀ ਪੈ ਰਹੀ ਸੀ। ਤਾਂ ਇਸ ਕਰਕੇ ਮੈਂ ਸੋਚਿਆ ਵੀ ਚਲੋ ਵਾਲ ਅੱਗੇ ਨਹੀਂ ਆਉਣਗੇ ਫੇਸ 'ਤੇ ਹੈ ਨਾ, ਤਾਂ ਇਸ ਕਰਕੇ ਮੈਂ ਮਿੱਡੀਆਂ ਹੀ ਲੱਗ ਗਈ ਸੀ ਕਰਨ ਸ਼ੁਭਨੀਤ ਦੀਆਂ। ਤੇ ਕਬੀਰ ਇੱਥੇ ਤੰਗ ਕਰ ਰਿਹਾ ਸੀਗਾ, ਕਰਨ ਨਹੀਂ ਦੇ ਰਿਹਾ ਸੀ ਮੈਨੂੰ ਮਿੱਡੀਆਂ।
ਤੇ ਬਾਕੀ ਇੱਥੇ ਮਾਰਨਿੰਗ ਦੇ ਵੱਜ ਗਏ ਨੇ 9 ਤੇ ਆਪਾਂ ਨੇ ਬ੍ਰੇਕਫਾਸਟ ਵਗੈਰਾ ਕਰ ਲਿਆ ਸੀਗਾ ਤੇ ਬੱਚੇ ਵੀ ਸਕੂਲ ਚਲੇ ਗਏ ਸੀਗੇ। ਤਾਂ ਆਪਾਂ ਸੋਚਿਆ ਵੀ ਚਲੋ ਆਪਾਂ ਹੁਣ ਆਪਣੇ ਡੇਲੀ ਰੂਟੀਨ 'ਚੋਂ ਆਪਾਂ ਕੰਮ ਕਾਰ ਕਰਨੇ ਨੇ ਨਾ, ਉਹ ਕਰ ਲਈਏ। ਤੇ ਫਿਰ ਬਾਕੀ ਮੈਂ ਮਸ਼ੀਨ ਵਗੈਰਾ ਲਾ ਲਈ ਸੀ, ਕੱਪੜੇ ਵੀ ਧੋਣੇ ਸੀ, ਕਾਫੀ ਇਕੱਠੇ ਹੋ ਗਏ ਸੀਗੇ। ਤੇ ਮੈਂ ਸੋਚਿਆ ਨਾਲ ਨਾਲ ਮੈਂ ਕੰਮ ਵੀ ਕਰ ਲਾਂਗੀ ਤੇ ਨਾਲ ਨਾਲ ਵਲੌਗ ਵੀ ਸ਼ੂਟ ਕਰ ਲਾਂਗੀ। ਬਾਕੀ ਪਹਿਲੀ ਵਾਰ ਆਉਂਦੇ ਹੋ, ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਵਲੌਗ ਵਧੀਆ ਲੱਗਣ ਤਾਂ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਪਲੀਜ਼ ਫੈਮਿਲੀ, ਮੈਨੂੰ ਵੱਧ ਤੋਂ ਵੱਧ ਸਪੋਰਟ ਕਰੋ। ਤੇ ਬਾਕੀ ਮੈਂ ਮੰਨਦੀ ਹਾਂ ਨਾ, ਮੈਂ ਵਿੱਚ ਵਿੱਚ ਮਿਸ ਕਰ ਰਹੀ ਹਾਂ ਵਲੌਗ ਨੂੰ, ਤੇ ਬਸ ਕੋਸ਼ਿਸ਼ ਇਹੀ ਹੈ ਕਿ ਹੁਣ ਆਪਾਂ ਡੇਲੀ ਵਲੌਗ ਕਰਾਂਗੇ। ਤਾਂ ਬਸ ਵਲੌਗ ਨਾਲ ਬਣੇ ਰਹੋ।
ਲਓ ਜੀ, ਆਪਾਂ ਪਹਿਲਾਂ ਲਾ ਲਈ ਸੀ ਮਸ਼ੀਨ ਤੇ ਮਸ਼ੀਨ ਲਾ ਕੇ ਆਪਾਂ ਆਪਣੇ ਹੋਰ ਕੰਮ ਕਾਰ ਕਰਨ ਲੱਗ ਗਏ ਸੀਗੇ। ਤੇ ਕੱਪੜੇ ਵੀ ਕਾਫੀ ਜ਼ਿਆਦਾ ਇਕੱਠੇ ਹੋ ਰਹੇ ਸੀ। ਫਿਰ ਮੈਂ ਸੋਚਿਆ ਉੱਤੋਂ ਧੁੱਪ ਵੀ ਚੜ੍ਹੀ ਜਾ ਰਹੀ, ਇੰਨੀ ਗਰਮੀ ਹੋ ਗਈ ਹੈ ਨਾ, ਤਾਂ ਫਿਰ ਔਖਾ ਹੋ ਜਾਏਗਾ ਮਸ਼ੀਨ ਲਾਉਣਾ ਵੀ ਮੈਨੂੰ। ਤਾਂ ਇਸ ਕਰਕੇ ਪਹਿਲਾਂ ਮੈਂ ਮਸ਼ੀਨ ਲਾ ਲਈ ਸੀਗੀ, ਕੱਪੜੇ ਸਰਫ ਵਗੈਰਾ ਪਾ ਕੇ ਆਪਣਾ ਗੇੜਾ ਦਵਾ ਤਾ ਸੀ ਤੇ ਅੰਦਰ ਮੈਂ ਆਪਣੇ ਸੈਟਿੰਗਾਂ ਵੈਟਿੰਗਾਂ ਕਰਨ ਲੱਗ ਗਈ ਸੀਗੀ ਰੂਮ ਦੇ ਵਿੱਚ ਜਾ ਕੇ। ਕਾਫੀ ਨਾ ਖਲਾਰਾ ਜਿਹਾ ਪੈ ਰਿਹਾ ਸੀਗਾ ਕੱਪੜਿਆਂ ਦਾ ਵੀ ਤੇ ਹੋਰ ਚੀਜ਼ਾਂ ਦਾ ਵੀ। ਤੇ ਬਾਕੀ ਤੁਹਾਨੂੰ ਪਤਾ ਹੀ ਆ ਨਾ, ਬੱਚਿਆਂ ਵਾਲਾ ਘਰ ਆ ਤੇ ਖਲਾਰਾ ਤਾਂ ਪੈਣਾ ਹੀ ਸੀ। ਤੇ ਬਾਕੀ ਇੱਥੇ ਸਿਸਟਰ ਦਾ ਕਾਲ ਆ ਗਿਆ ਸੀ, ਮੈਂ ਉਹ ਚੱਕਿਆ ਨਹੀਂ ਸੀ, ਬਲੌਗ ਬਣ ਰਿਹਾ ਸੀ ਇਸ ਕਰਕੇ। ਤਾਂ ਫਿਰ ਆਂਟੀ ਦੇ ਫੋਨ 'ਤੇ, ਨੀਚੇ ਆਂਟੀ ਦੇ ਫੋਨ 'ਤੇ ਫੋਨ ਕੀਤਾ ਸਿਸਟਰ ਉਹਨਾਂ ਨੇ। ਤਾਂ ਫਿਰ ਮੈਂ ਇੱਥੇ ਗੱਲਾਂ ਕਰਦੇ ਕਰਦੇ ਆਪਣਾ ਕੰਮ ਕਾਰ ਵੀ ਲੱਗੀ ਰਹੀ ਕਰਨ, ਤੇ ਨਾਲ ਗੱਲਾਂ ਵੀ ਹੋਈ ਗਈਆਂ, ਨਾਲੇ ਕੰਮ ਵੀ ਹੋਈ ਗਿਆ। ਹਾਂਜੀ ਫੈਮਿਲੀ, ਬਾਕੀ ਅੱਜ ਕੂੜਾ ਵਗੈਰਾ, ਖਲਾਰਾ ਵਗੈਰਾ, ਕਾਗਜ਼ ਵਗੈਰਾ ਘੱਟ ਸੀਗੇ, ਕਿਉਂਕਿ ਸ਼ਾਮ ਨੂੰ ਹੀ, ਕੱਲ੍ਹ ਸ਼ਾਮ ਨੂੰ ਹੀ ਆਪਾਂ ਨੇ ਮਤਲਬ ਝਾੜੂ ਵਗੈਰਾ ਲਾ ਲਿਆ ਸੀ, ਸਾਰਾ ਸੈੱਟ ਵੈਟ ਕਰ ਲਿਆ ਸੀ ਰੂਮ ਹੈ ਨਾ। ਤਾਂ ਇਸ ਕਰਕੇ ਹੁਣ ਕੰਮ ਜ਼ਿਆਦਾ ਮਤਲਬ ਵਧਿਆ ਨਹੀਂ ਸੀ, ਖਲਾਰਾ ਇੰਨਾ ਵਧਿਆ ਨਹੀਂ ਸੀਗਾ। ਨਹੀਂ ਤਾਂ ਜੇ ਆਪਾਂ ਸ਼ਾਮ ਨੂੰ ਨਹੀਂ ਕਰਦੇ ਹੈ ਨਾ, ਫਿਰ ਜ਼ਿਆਦਾ ਮੈਸ ਪੈ ਜਾਂਦਾ ਹੈ ਨਾ, ਖਲਾਰਾ ਪੈ ਜਾਂਦਾ ਆ। ਤੇ ਇਸ ਕਰਕੇ ਬਸ ਸੈਟਿੰਗਾਂ ਸੁਟਿੰਗਾਂ ਮੈਂ ਪਹਿਲਾਂ ਕਰ ਚੁੱਕੀ ਸੀ। ਤੁਰਦੇ ਤੁਰਦੇ ਨਾਲ ਨਾਲ ਆਪਣਾ ਮਸ਼ੀਨ ਦਾ ਦੇਖੀ ਗਈ, ਨਾਲ ਨਾਲ ਮੈਂ ਆਪਣਾ ਕੰਮ ਕਰੀ ਗਈ। ਤੇ ਖਲਾਰਾ ਹੁਣ ਇੱਥੇ ਕਾਗਜ਼ ਵਗੈਰਾ ਦਾ ਘੱਟ ਹੀ ਸੀਗਾ। ਤੇ ਬੱਚੇ ਵੀ ਸਕੂਲ ਚਲੇ ਗਏ ਸੀ ਸਾਰੇ, ਘਰ ਦੇ ਵੀ ਚਲੇ ਗਏ ਸੀਗੇ। ਤੇ ਸਹੁਰਾ ਮੇਰਾ ਮਤਲਬ ਕੰਮ ਕਾਰ ਕਰਦਾ ਨਹੀਂ ਆ ਨਾ, ਕਿਉਂਕਿ ਬਜ਼ੁਰਗ ਹੈ। ਇਸ ਕਰਕੇ ਉਹ ਨੀਚੇ ਦੁਕਾਨਾਂ ਵਗੈਰਾ ਬਣੀਆਂ ਹੋਈਆਂ ਨੇ, ਬਾਜ਼ਾਰ ਆ ਨਾ, ਰੌਣਕ ਮਤਲਬ ਲੱਗੀ ਰਹਿੰਦੀ ਹੈ ਨਾ। ਤੇ ਦੋਸਤ ਵਗੈਰਾ ਉਹਨਾਂ ਦੇ ਬਣੇ ਹੋਏ ਨੇ ਬੈਠਣ ਉੱਠਣ ਵਾਸਤੇ, ਗੱਲਾਂ ਗੁੱਲਾਂ ਮਾਰਨ ਵਾਸਤੇ। ਤਾਂ ਇਸ ਕਰਕੇ ਉਹ ਨੀਚੇ ਬੈਠ ਜਾਂਦੇ ਨੇ, ਜਦੋਂ ਕੁਛ ਖਾਣਾ ਪੀਣਾ ਹੁੰਦਾ ਉਦੋਂ ਉੱਪਰ ਆ ਕੇ ਖਾ ਕੇ ਫਿਰ ਨੀਚੇ ਚਲ ਜਾਂਦੇ ਨੇ ਨਾ।
ਬਸ ਇਹੀ ਹੈ ਕਿ ਟਾਈਮ ਪਾਸ ਹੀ ਕਰਨਾ ਆ ਨਾ ਉਹਨਾਂ ਨੇ ਤਾਂ ਹੁਣ ਫਿਲਹਾਲ ਤਾਂ, ਕਿਉਂਕਿ ਕੰਮ ਕਾਰ ਤਾਂ ਹੋ ਨਹੀਂ ਸਕਦਾ ਕੋਈ ਉਹਨਾਂ ਤੋਂ, ਤਾਂ ਬਸ ਇਸ ਕਰਕੇ ਉਹ ਨੀਚੇ ਬੈਠੇ ਸੀਗੇ ਅਤੇ ਮੈਂ ਇੱਥੇ ਆਪਣਾ ਭਾਂਡੇ ਵਗੈਰਾ ਲੱਗ ਗਈ ਸੀ ਮਾਂਜਣ। ਅਤੇ ਕਾਫੀ ਜ਼ਿਆਦਾ ਰਸੋਈ 'ਚ ਗਾਹ ਪੈ ਰਿਹਾ ਸੀ, ਕਾਫੀ ਜ਼ਿਆਦਾ ਭਾਂਡਿਆਂ ਭੁੰਡਿਆਂ ਦਾ ਇੱਧਰ ਉੱਧਰ ਖਿਲਾਰਾ ਪੈ ਰਿਹਾ ਸੀ। ਤਾਂ ਫਿਰ ਮੈਂ ਕੀ ਕੀਤਾ, ਅੱਜ ਜਿਹੜਾ ਇਹ ਰੈਕ ਪਿਆ ਸਾਹਮਣੇ ਯੈਲੋ ਕਲਰ ਦਾ ਹੈ ਨਾ, ਪਲਾਸਟਿਕ ਵਾਲਾ, ਇਹ ਰੈਕ 'ਤੇ ਪਹਿਲਾਂ ਡੱਬੇ ਪਏ ਹੁੰਦੇ ਸੀ ਹੈ ਨਾ। ਤਾਂ ਇਹ ਰੈਕ ਨੂੰ ਮੈਂ ਚੰਗੀ ਤਰ੍ਹਾਂ ਮਾਂਜ ਕੇ ਇੱਥੇ ਰੱਖ ਲਿਆ ਸੀਗਾ। ਮੈਂ ਸੋਚਿਆ ਇੱਥੇ ਭਾਂਡੇ ਚਿਣ ਦਾਂਗੀ ਅਤੇ ਡੱਬਿਆਂ ਵਾਲਾ ਆਪਾਂ ਨੇ ਇੱਕ ਹੋਰ ਜਿਹੜਾ ਮਤਲਬ ਕਬੀਰ ਦੀ ਅਲਮਾਰੀ ਸੀ, ਉਹਨੂੰ ਤੋੜ ਕੇ ਆਪਾਂ ਨੇ, ਇਹ ਦਿਖ ਰਿਹਾ ਵਾਈਟ ਵਾਲਾ ਹੈ ਨਾ, ਅਤੇ ਇੱਥੇ ਆਪਾਂ ਡੱਬੇ ਰੱਖ ਲਏ ਸੀਗੇ, ਕਿਉਂਕਿ ਅਲਮਾਰੀ ਦਾ ਕੱਪੜਾ ਕਾਫੀ ਜ਼ਿਆਦਾ ਪੁਰਾਣਾ ਹੋ ਗਿਆ ਸੀ, ਫਟ ਗਿਆ ਸੀ। ਇਸ ਕਰਕੇ ਆਪਾਂ ਨੇ ਖਾਨਿਆਂ ਨੂੰ ਯੂਜ਼ ਕਰ ਲਿਆ। ਅੱਧਾ ਅੱਧਾ ਮੈਂਨੇ ਆਪਣਾ ਜੁੱਤੀਆਂ ਵਾਲਾ ਰੈਕ ਬਣਾ ਲਿਆ ਅਤੇ ਅੱਧਾ ਮੈਂ ਇੱਥੇ ਡੱਬੇ ਡੱਬੇ ਵਗੈਰਾ ਰੱਖਣ ਵਾਸਤੇ ਸਹੀ ਯੂਜ਼ ਹੋ ਗਿਆ, ਮਤਲਬ ਵੇਸਟ ਨਹੀਂ ਗਿਆ ਹੈ ਨਾ। ਤਾਂ ਅੱਜ ਮੈਂ ਰਸੋਈ ਦੀ ਸੈਟਿੰਗ ਜਿਹੀ ਕੀਤੀ ਕੁਛ ਕੁ, ਕਿਉਂਕਿ ਡੱਬੇ ਡੁੱਬਿਆਂ ਦਾ ਵੀ ਕਾਫੀ ਖਿਲਾਰਾ ਪਿਆ ਸੀਗਾ ਅਤੇ ਭਾਂਡਿਆਂ ਦੀ ਸੈਟਿੰਗ ਬਿਲਕੁਲ ਵੀ ਨਹੀਂ ਆ ਰਹੀ ਸੀਗੀ। ਇਸ ਕਰਕੇ ਹੁਣ ਉਸ 'ਤੇ ਜਿਹੜਾ ਮੈਂ ਰੈਕ ਰੱਖਿਆ ਪਲਾਸਟਿਕ ਵਾਲਾ, ਉਸ 'ਤੇ ਮੈਂ ਰੱਖਾਂਗੀ ਛੋਟੇ ਬਰਤਨ ਅਤੇ ਦੂਜੇ 'ਤੇ ਰੱਖਾਂਗੀ ਸਟੀਲ ਵਾਲੇ ਅਤੇ ਵੱਡੇ ਵੱਡੇ ਭਾਂਡੇ ਹੈ ਨਾ। ਤਾਂ ਫਿਰ ਸਹੀ ਸੈਟਿੰਗ ਹੋ ਗਈ ਹੁਣ ਮੇਰੀ। ਅਤੇ ਸੈਲਫ ਵਗੈਰਾ ਆਪਾਂ ਸਾਫ਼ ਕਰਨ ਲੱਗ ਗਏ ਸੀਗੇ, ਕਾਫੀ ਚਿਪਚਿਪਾ ਹੋਇਆ ਪਿਆ ਸੀ, ਚਾਹ ਵਗੈਰਾ ਡਿੱਗ ਡੁੱਗ ਕੇ ਹੈ ਨਾ, ਤਾਂ ਇਸ ਕਰਕੇ। ਬਾਕੀ ਤੁਸੀਂ ਬਲੌਗ ਨੂੰ ਸਪੋਰਟ ਕਰੋ, ਬਲੌਗ ਵਧੀਆ ਲੱਗੇ ਤਾਂ ਸੋਹਣੇ ਸੋਹਣੇ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ ਬਲੌਗ ਕਿੱਦਾਂ ਲੱਗਿਆ ਪਲੀਜ਼ ਫੈਮਿਲੀ। ਬਾਕੀ ਬਲੌਗ ਨਾਲ ਬਣੇ ਰਹੋ।
ਹਾਂਜੀ ਫੈਮਿਲੀ, ਕਿਚਨ ਦਾ ਕੰਮ ਆਪਣਾ ਖਤਮ ਹੋ ਗਿਆ ਸੀ ਤੇ ਆਪਾਂ ਬਾਹਰ ਆ ਗਏ ਸੀਗੇ, ਤਾਂ ਕਿ ਮਤਲਬ ਬਾਹਰ ਦਾ ਵੀ ਕੰਮ ਨਿਬੜੀ ਜਾਵੇ ਨਾਲ ਦੀ ਨਾਲ ਨਾ, ਅੰਦਰ ਦਾ ਵੀ ਹੋਈ ਜਾਵੇ। ਇਹ ਨਾ ਹੋਵੇ ਕਿ ਆਪਣਾ ਅੰਦਰਲਾ ਕਰ ਲਈਏ ਆਪਾਂ, ਬਾਹਰਲਾ ਰਹਿ ਜੇ, ਹੈ ਨਾ। ਲਾਈਟ ਦਾ ਵੀ ਕੋਈ ਪਤਾ ਨਹੀਂ ਲੱਗਦਾ। ਇਸ ਕਰਕੇ ਮੈਂ ਨਾਲ ਨਾਲ ਬਾਹਰਲਾ ਕੱਪੜੇ ਵਗੈਰਾ ਆਪਣਾ ਪਾਣੀ 'ਚ ਕੱਢ ਕੇ ਹੁਣ ਸੁੱਕਣੇ ਪਾਉਣ ਦੀ ਤਿਆਰੀ ਦੇ ਵਿੱਚ ਹਾਂ। ਤੇ ਇੱਥੇ ਆਪਾਂ ਪੀੜ੍ਹੀ ਲੈ ਕੇ ਬੈਠ ਗਏ ਸੀ ਆਰਾਮ ਨਾਲ, ਕਿਉਂਕਿ ਕੱਪੜੇ ਬਹੁਤ ਜ਼ਿਆਦਾ ਸੀਗੇ, ਹੈ ਨਾ, ਜਿਹੜੇ ਪਾਣੀ 'ਚੋਂ ਕੱਢਣੇ ਸੀਗੇ। ਇਸ ਕਰਕੇ ਆਪਾਂ ਬੈਠ ਕੇ ਤਿੰਨ ਬਰਤਨ ਲੈ ਲਏ ਸੀ, ਇੱਕ ਟੱਬ ਲੈ ਲਿਆ ਸੀ, ਦੋ ਬਾਲਟੀਆਂ ਲੈ ਲਈਆਂ ਸੀਗੀਆਂ, ਹੈ ਨਾ। ਤਾਂ ਫਿਰ ਆਪਾਂ ਇੱਕ ਪਾਣੀ 'ਚ ਦੂਜੇ ਪਾਣੀ 'ਚ ਕੱਢ ਕੇ ਫਿਰ ਨਿਚੋੜ ਕੇ ਰੱਖ ਰਹੇ ਸੀਗੇ, ਤਾਂ ਕਿ ਫਿਰ ਮਸ਼ੀਨ 'ਚ ਸੁਕਾ ਕੇ ਜਲਦੀ ਸੁੱਕ ਜਾਣਗੇ ਨਾ। ਤੇ ਬਾਕੀ ਤੁਸੀਂ ਸਪੋਰਟ ਵਧੀਆ ਮੈਨੂੰ ਪਹਿਲਾਂ ਵਾਂਗੂ ਨਹੀਂ ਕਰ ਰਹੇ ਹੈਗੇ। ਪਲੀਜ਼ ਫੈਮਿਲੀ, ਸਪੋਰਟ ਕਰੋ। ਜੇ ਤੁਸੀਂ ਸਪੋਰਟ ਕਰੋਗੇ ਮੈਨੂੰ ਤਾਂ ਹੀ ਮੈਂ ਵਧੀਆ ਵਧੀਆ ਬਲੌਗ ਤੁਹਾਡੇ ਵਾਸਤੇ ਲੈ ਕੇ ਆਵਾਂਗੀ ਨਾ। ਤਾਂ ਪਲੀਜ਼ ਗਾਇਜ਼, ਮੈਨੂੰ ਸਪੋਰਟ ਕਰੋ, ਪਲੀਜ਼ ਪਲੀਜ਼ ਪਲੀਜ਼। ਤੇ ਬਾਕੀ ਬਲੌਗ ਆਪਾਂ ਕੰਟੀਨਿਊ ਕਰਾਂਗੇ ਹੁਣ, ਡੇਲੀ ਬਲੌਗ ਲੈ ਕੇ ਆਇਆ ਕਰਾਂਗੇ ਤੁਹਾਡੇ ਵਾਸਤੇ। ਬਲੌਗ ਚਾਹੇ ਮੈਂ ਛੋਟਾ ਲੈ ਕੇ ਆਵਾਂ, ਪਰ ਮੈਂ ਲੈ ਕੇ ਜ਼ਰੂਰ ਆਵਾਂਗੀ ਨਾ, ਕਿਉਂਕਿ ਮੈਨੂੰ ਪਤਾ ਨਾ ਵੀ ਕਿਤੇ ਨਾ ਕਿਤੇ ਮੇਰਾ ਵੀ ਨੁਕਸਾਨ ਹੈ ਨਾ ਇਹਦੇ ਵਿੱਚ, ਤੇ ਰੀਚ ਵੀ ਕਾਫੀ ਡਾਊਨ ਚਲੀ ਗਈ ਮੇਰੀ ਨਾ। ਇਸ ਚੀਜ਼ ਦਾ ਬੜਾ ਦੁੱਖ ਆ ਮੈਨੂੰ, ਪਰ ਕੀ ਕਰਾਂ, ਹੈ ਨਾ, ਮੇਰੀ ਮਜਬੂਰੀ ਸੀ। ਪਹਿਲਾਂ ਮੈਂ ਨਹੀਂ ਬਲੌਗ ਪਾ ਸਕੀ ਤੇ ਬਾਕੀ ਤੁਹਾਨੂੰ ਦੱਸਿਆ ਹੀ ਸੀਗਾ ਮੈਂਨੇ। ਤੇ ਬਾਕੀ ਤੁਸੀਂ ਬਲੌਗ ਨੂੰ ਵਧੀਆ ਤੋਂ ਵਧੀਆ, ਵੱਧ ਤੋਂ ਵੱਧ ਦੇਖਿਆ ਕਰੋ, ਪੂਰਾ ਪੂਰਾ ਦੇਖਿਆ ਕਰੋ, ਸਕਿੱਪ ਨਾ ਕਰਿਆ ਕਰੋ ਬਲੌਗ ਨਾ। ਤਾਂ ਹੀ ਤੁਹਾਨੂੰ ਮੇਰੀ ਲਾਈਫ ਦਾ ਪਤਾ ਲੱਗੇਗਾ, ਮੇਰੀ ਲਾਈਫ ਕਿੱਦਾਂ ਦੀ ਹੈ, ਹੈ ਨਾ, ਮੈਂ ਕੀ ਕਰਦੀ ਹਾਂ ਪੂਰੇ ਦਿਨ 'ਚ, ਕਿੱਦਾਂ ਆਪਣੇ ਬੱਚਿਆਂ ਨਾਲ ਆਪਣਾ ਕੰਮ ਕਾਰ ਨਿਬੇੜ ਕੇ ਤੇ ਬਲੌਗ ਵਗੈਰਾ ਸ਼ੂਟ ਕਰਦੀ ਹਾਂ ਨਾ। ਸਾਰੀ ਰੂਟੀਨ ਜੋ ਵੀ ਆਪਾਂ ਮਤਲਬ ਘਰ ਦੇ ਕੰਮ ਕਾਰ ਕਰਦੇ ਹਾਂ, ਜੇ ਤੁਸੀਂ ਬਲੌਗ ਨੂੰ ਪੂਰਾ ਦੇਖੋਗੇ ਤਾਂ ਹੀ ਤੁਹਾਨੂੰ ਪਤਾ ਲੱਗੇਗਾ, ਹੈ ਨਾ। ਇੱਦਾਂ ਨਹੀਂ ਤੁਹਾਨੂੰ ਕੋਈ ਵੀ ਗੱਲ ਸਮਝ ਲੱਗਣੀ ਮੇਰੀ ਲਾਈਫ ਦੀ, ਹੈ ਨਾ, ਮੈਂ ਕੀ ਕਰਦੀ ਹਾਂ, ਕੀ ਨਹੀਂ ਕਰਦੀ ਹੈਗੀ। ਤੇ ਬਾਕੀ ਬਸ ਮੈਂ ਤਾਂ ਇਹੀ ਕਹਿ ਰਹੀ ਸੀ ਕਿ ਬਸ ਮੇਰੇ ਜਲਦੀ ਜਲਦੀ ਤੁਸੀਂ ਵਾਚ ਟਾਈਮ ਕੰਪਲੀਟ ਕਰਵਾ ਦਿਓ। ਤੇ ਬਾਕੀ ਸਮਝਦਾਰ ਹੋ ਤੁਸੀਂ ਸਾਰੇ ਜਣੇ ਕਿ ਆਪਾਂ ਮਿਹਨਤ ਕਰਾਂਗੇ ਤਾਂ ਫਲ ਵੀ ਹੈ ਨਾ ਮਿਲੇਗਾ ਹੀ, ਕਦੇ ਤਾਂ ਕਦੇ ਮਿਲੇ।
ਹਾਂਜੀ ਫੈਮਿਲੀ, ਕੰਮ ਤਾਂ ਬਸ ਐਵੇਂ ਚੱਲਦੇ ਰਹਿੰਦੇ ਨੇ। ਬਾਕੀ ਕੰਮ ਆਪਣਾ ਕੱਪੜੇ ਵਗੈਰਾ ਮਾੜੇ ਜਿਹੇ ਰਹਿ ਗਏ ਸੀ ਨਾ, ਬਾਹਰੋਂ ਫਰਸ਼ ਵਗੈਰਾ ਧੋਣਾ, ਅਤੇ ਇੱਧਰੋਂ ਟਾਈਮ ਹੋ ਗਿਆ ਸੀ ਰੋਟੀ ਦਾ ਅਤੇ ਘਰ ਦੇ ਵੀ ਆ ਗਏ ਸੀ ਸਬਜ਼ੀ ਲੈ ਕੇ, ਅਤੇ ਸਬਜ਼ੀ ਆਪਣੀ ਖਤਮ ਹੋਈ ਹੋਈ ਸੀਗੀ, ਇਸ ਕਰਕੇ ਤਾਂ ਬਸ ਫਿਰ ਸਬਜ਼ੀ ਲੈ ਕੇ ਆ ਗਏ ਸੀ, ਆਪਾਂ ਫਟਾਫਟ ਕੱਟਣ ਲੱਗ ਗਏ ਸੀਗੇ। ਕੱਪੜੇ ਤਕਰੀਬਨ ਧੋਏ ਹੀ ਗਏ ਸੀ, ਆਪਾਂ ਫਟਾਫਟ ਤੜਕਾ ਕੱਟਿਆ ਖੜ੍ਹੇ ਖੜ੍ਹੇ। ਤਾਂ ਮੈਂ ਕਿਹਾ ਜੇ ਬੈਠ ਗਈ ਤਾਂ ਫਿਰ ਜ਼ਿਆਦਾ ਟਾਈਮ ਹੋ ਜਾਏਗਾ ਹੈ ਨਾ, ਲੇਟ ਹੋ ਜਾਏਗਾ। ਅਤੇ ਉੱਧਰੋਂ ਫਿਰ ਸ਼ੁਭਨੀਤ ਤਾਂ ਆ ਹੀ ਗਈ ਸੀ, ਉਹ ਜਲਦੀ ਆ ਜਾਂਦੀ ਹੈ, ਅਤੇ ਬੇਟੇ ਨੇ ਵੀ ਆਉਣਾ ਸੀ, ਰੋਟੀ ਆਨਸਰ ਉਹਨੇ ਵੀ ਮੰਗਣੀ ਸੀ ਹੈ ਨਾ। ਬਸ ਇਸ ਕਰਕੇ ਫਟਾਫਟ ਪਹਿਲਾਂ ਮੈਂ ਸੋਚਿਆ ਕਿਚਨ ਦਾ ਕੰਮ ਕਰ ਲਵਾਂ, ਉਸ ਤੋਂ ਬਾਅਦ ਨਾ ਵਿਹਲੀ ਹਾਂ ਮੈਂ, ਤਾਂ ਫਿਰ ਕੀ ਕਰਨਾ, ਆਪਣਾ ਆਰਾਮ ਨਾਲ ਲੱਗੀ ਰਹਾਂਗੇ ਜਿਹੜਾ ਵੀ ਮਾੜਾ ਮੋਟਾ ਕੋਈ ਰਹਿ ਗਿਆ ਕੰਮ। ਬਸ ਫਿਰ ਆਪਾਂ ਇੱਥੇ ਤੜਕਾ ਵਗੈਰਾ ਲੱਗ ਗਏ ਸੀ ਲਾਉਣ। ਉਹਦੇ ਵਿੱਚ ਮੈਂ ਹਰੀ ਮਿਰਚ, ਟਮਾਟਰ ਅਤੇ ਥੋੜ੍ਹਾ ਜਿਹਾ ਅਦਰਕ ਪਾਇਆ ਸੀ, ਕਿਉਂਕਿ ਸੁੱਕੀਆਂ ਸਬਜ਼ੀਆਂ ਦੇ ਵਿੱਚ ਮੈਂ ਲਸਣ ਅਦਰਕ ਬਹੁਤ ਘੱਟ ਪਾਉਂਦੀ ਹਾਂ। ਅਗਰ ਲੋੜ ਹੋਵੇ, ਜਿੱਦਾਂ ਥੋੜ੍ਹੀ ਤਰੀ ਲਗਾਉਣੀ ਤਾਂ ਪਾਉਂਦੀ ਹਾਂ, ਨਹੀਂ ਤਾਂ ਮੈਂ ਬਸ ਇਕੱਲਾ ਪਿਆਜ਼ ਅਤੇ ਟਮਾਟਰ ਹੀ ਪਾਉਂਦੀ ਹਾਂ, ਬਾਕੀ ਹੋਰ ਜ਼ਿਆਦਾ ਕੁਛ ਵੀ ਨਹੀਂ। ਅਤੇ ਆਪਾਂ ਫਟਾਫਟ ਸਬਜ਼ੀ ਰੱਖਤੀ ਸੀਗੀ, ਪਾਤੀ ਸੀਗੀ ਕੜਾਹੀ ਦੇ ਵਿੱਚ, ਅਤੇ ਮੈਂ ਕਿਹਾ ਚਲੋ ਆਟਾ ਵੀ ਫਟਾਫਟ ਗੁੰਨ ਲਈਏ ਆਪਾਂ, ਅਤੇ ਇੱਕ ਗੈਸ 'ਤੇ ਆਪਾਂ ਰੋਟੀ ਬਣਾ ਲਾਂਗੇ, ਇੱਕ ਤੇ ਸਬਜ਼ੀ ਬਣਦੀ ਹੋ ਜਾਏਗੀ। ਅਤੇ ਬਾਕੀ।